ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈ ਆਪਣਾ 15ਵਾਂ ਦਿਨ। ਇੱਕ ਮਹੀਨੇ ਦਾ ਚੈਲੰਜ ਲਿਆ ਸੀ ਤੇ ਇੱਕ ਇੱਕ ਕਰਦਾ ਅੱਧਾ ਮਹੀਨਾ ਕਿੱਦਾਂ ਟੱਪ ਗਿਆ ਪਤਾ ਹੀ ਨਹੀਂ ਲੱਗਿਆ। ਤੁਸੀਂ ਵੀ ਪਿਆਰ ਦਿੱਤਾ, ਵੀਡੀਓ ਦੇਖੀਆਂ ਤੇ ਸਾਡਾ ਵੀ ਦਿਲ ਕਰਦਾ ਬਣਾਉਣ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰ, ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰਿਓ।
ਪਾਪਾ ਨੇ ਪੰਗੇ ਪੁੰਗੇ ਲੈ ਕੇ ਚਲਾਈ ਲਿਆ ਫਿਰ। ਬਾਪੂ ਵਾਲਾ ਟੀਵੀ ਸੀ ਨਾ ਐਸ਼ਾ। ਆਪਾਂ ਵੇਨੇ ਪਏ ਆ ਕੱਲ ਵਾਲਾ Vlog, ਤੁਸੀਂ ਵੀ ਵੇਖੋ, ਬੜਾ ਸੋਹਣਾ ਹੈ।
14th ਹੈ, 14th ਆਪਾਂ ਪਾਇਆ ਨਹੀਂ, ਅੱਜ ਹੈ 14th ਵਾਲਾ ਤਾਂ।
ਨਹੀਂ, ਅੱਜ 15 ਹੈ ਆ, 15ਵਾਂ ਬਣਾਉਂਦੇ ਆ ਆਪਾਂ। ਹੁਣ ਤੂੰ ਕੀ ਕਹਿਣਾ ਚਾਹਨੀ ਹੈ?
ਕੁਝ ਵੀ ਨਹੀਂ, ਮੈਂ ਤਾਂ Vlog ਹੀ ਵੇਖਣਾ।
ਸਾਰੇ ਕੀ ਕਰਨਾ ਚਾਹੀਦਾ ਸਾਰਿਆਂ ਨੂੰ?
ਸਬਸਕ੍ਰਾਈਬ,
ਅੱਗੇ
ਲਾਈਕ,
ਪਹਿਲਾਂ ਲਾਈਕ, ਫਿਰ ਸਬਸਕ੍ਰਾਈਬ, ਫਿਰ
ਫਿਰ ਕਮੈਂਟ, ਫਿਰ ਸ਼ੇਅਰ।
ਅੱਜ ਟੀਵੀ ਬਜ਼ੁਰਗ ਵਾਲੇ ਕਮਰੇ ਦੇ ਵਿੱਚ ਪਿਆ ਸੀ, ਬਾਪੂ ਵਾਲੇ 'ਚ ਫਾਲਤੂ। ਨਾਰਮਲ ਟੀਵੀ ਤੇ ਆਪਾਂ ਇਹ YouTube ਚਲਾਤਾ, ਅੱਜ ਤੁਹਾਡੇ ਸਾਹਮਣੇ ਚੱਲਦਾ ਪਿਆ। ਤੇ ਮਿਲਦੇ ਹਾਂ ਦਿਨ ਦੀ ਜਰਨੀ ਦੇ ਵਿੱਚ, ਹੋ ਸਕਦਾ ਸ਼ਾਇਦ ਆਪਾਂ ਪਟਿਆਲੇ ਦਾ ਗੇੜਾ ਲਾ ਕੇ ਆਈਏ ਅੱਜ। ਤੇ ਬੱਚੇ ਉੱਠ ਪਏ ਨੇ ਨਾਲ। ਤੂੰ ਕੀ ਕਰਨੀ ਹੈ?
Zoom class.
ਹਾਂ, ਉਹ ਛੁੱਟੀਆਂ ਕਰਤੀਆਂ ਹੜ੍ਹਾਂ ਦੀਆਂ ਕਾਫੀ। ਆਪਣੇ ਤਾਂ ਚਲੋ ਮਾਰ ਆਇਆ ਨਹੀਂ ਸੀ, ਪਰ ਫਿਰ ਵੀ ਹੜ੍ਹਾਂ ਦੀਆਂ ਛੁੱਟੀਆਂ ਕਰਤੀਆਂ ਤੇ ਐਸ਼ ਦੀਆਂ ਜ਼ੂਮ ਕਲਾਸਾਂ ਨੇ ਤੇ ਇਹਦੀਆਂ ਵੀ ਨਾਲ।
ਇਹਦੀਆਂ ਵੀ। ਮੈਂ ਲਾ ਕੇ ਆਪਾਂ ਮੈਂ ਵੀ ਜਾਵਾਂ ਪਟਿਆਲੇ ਤੱਕ।
ਪਟਿਆਲੇ ਨਹੀਂ, ਪਹਿਲਾਂ ਆਪਣੀਆਂ ਕਲਾਸਾਂ ਲਾਓ ਘਰ ਬਹਿ ਕੇ, ਪੜ੍ਹਾਈ ਜ਼ਰੂਰੀ ਹੈ।
ਹਾਂ, ਕੰਮ ਕਰਕੇ।
ਹਾਂ, ਪੜ੍ਹਾਈ ਜ਼ਰੂਰੀ ਹੈ, ਕਲਾਸਾਂ ਲਾਓ।
ਆਲਾਂਦਾ ਨਹੀਂ ਜ਼ੂਮ ਕਲਾਸ ਮੈਂ।
Yaari ਵਰਗੀ ਚੀਜ਼ ਬਣਾ ਕੇ ਗਾਣੇ ਸੁਣੀ ਜਾਂਦੇ ਆ ਗੱਡੀ 'ਚ ਬੈਠੇ। ਗੁਲਾਬ ਸਿੱਧੂ ਨੇ ਸਿਰਾ ਲਾਤਾ। ਚੱਲੀਏ ਆਪਾਂ, ਚੱਲੀਏ ਪਾਪਾ।
ਚਲੋ, ਕਿੱਧਰ ਤਿਆਰ ਹੋ ਗਏ ਫਟਾਫਟ?
ਕਿੱਥੇ ਅਸੀਂ ਜਾਣਾ ਹੈ ਨਾਨਕੇ, ਤੁਸੀਂ ਦੱਸੋ ਕਿੱਥੇ ਜਾਣਾ ਹੈ?
ਮੈਂ ਜਾਵਾਂਗਾ ਪਟਿਆਲੇ, ਤੁਸੀਂ ਜਾਓ ਨਾਨਕੇ, ਆਇਓ ਨਾ ਰਾਤ ਨੂੰ ਅੱਜ।
ਪੱਕਾ ਨਹੀਂ ਆਂਦੇ।
ਅੱਜ ਮੈਂ ਘਰ ਬੈਠਾ ਸੀ ਆਰਾਮ ਨਾਲ, ਟੌਰ ਨਾਲ ਸੌਣਾ ਸੀ ਸਾਰਾ ਦਿਨ, ਤੇ ਸਾਂਢੂ ਨੇ ਸੱਦ ਲਿਆ, ਕਹਿੰਦਾ ਮੈਂ Party ਕਰਾਂਗਾ ਅੱਜ। ਅੱਜ ਦੀ Party ਹੁਣ ਇਹਦੇ ਹੱਲ ਹੈ। ਇਹ ਹੁਣ ਮੈਨੂੰ ਲੈ ਆ ਪਟਿਆਲੇ, ਇਹ ਕਹਿੰਦਾ PB 11 ਤੈਨੂੰ ਕਲੱਬ ਵਿਖਾ ਕੇ ਲਿਆਵਾਂਗਾ। ਪੱਕੀ ਗੱਲ ਹੈ ਨਾ?
ਪੱਕਾ।
ਪੱਬ 'ਚ ਲਏਗਾ ਕਲੱਬ 'ਚ?
ਜਿੱਥੇ ਕਹੇਗਾ, ਜਿੱਥੇ ਤੇਰਾ ਮਨ ਵੱਜਦਾ।
PB 11 club 'ਚ। ਨਾਲ ਅਸੀਂ ਇਹਨੂੰ ਵੀ ਚੱਕ ਲਿਆਏ ਆ ਵੀ ਤਿੰਨੇ ਹੁਣ ਕਲੱਬ ਹੈ।
ਨੇੜੇ ਜਾਣਾ, ਨੇੜੇ ਜਾਣਾ, ਪਰ ਚੰਡੀਗੜ੍ਹ ਹੀ ਲੰਘ ਜਾਣਾ, Party ਤਾਂ ਕਰਨੀ ਹੈ।
Party ਇਹ ਤੋਂ ਲੈਣੀ PB 11 'ਚ ਅੱਜ। ਪਹਿਲੀ ਵਾਰੀ ਫਸਿਆ ਬੜੇ ਦਿਨਾਂ ਬਾਅਦ। ਠੀਕ ਹੈ, ਹਾਂ ਮੰਨ ਗਿਆ, ਬਸ ਇੰਨਾ ਹੀ ਮਨਾਣਾ ਸੀ।
ਫੇਰ
ਕਹਿੰਦਾ ਕਾਹਦੀ 4:45 ਮਿੱਤਰਾਂ ਨੂੰ ਹਾਂ ਕਰਦੀ, 5 ਵਜੇ ਨੂੰ ਕੀਤਾ ਖਾਲੀ ਢੋਲ ਬੱਲੀਏ ਆ ਹੋ ਗਿਆ।
5 ਵਜੇ ਨੂੰ ਕਰ ਤੇਰੇ।
ਹਾਂ ਕਰਤੀ ਸੀ ਅੱਜ ਅੱਧੀ ਕੁ। ਇੱਕ ਸਰਪ੍ਰਾਈਜ਼ ਹੈ, ਇਹਨੂੰ ਦਵਾਣਾ ਕੱਲ ਪਰਸੋਂ ਨੂੰ, ਹਨਾ? ਕੱਲ
ਮੰਡੇ ਨੂੰ
ਮੰਡੇ, ਮੰਡੇ, ਮੰਡੇ।
ਮੰਡੇ ਨੂੰ ਸਰਪ੍ਰਾਈਜ਼, ਉਹਦੀ Party ਹੈ, ਇਹ ਦੇ ਰਿਹਾ ਅੱਜ ਤਾਂ।
ਇਹ ਤਾਂ ਵੈਸੇ ਨੈਚੁਰਲੀ ਹੈ, ਅਸਲੀ Party ਤਾਂ ਮੰਡੇ ਹੈ।
ਅੱਛਾ, ਇਹ ਅੱਛਾ,
ਉਸ ਦਿਨ ਸੱਚੀ ਢੋਲ ਕੋਲ ਦਾਂਗੇ।
ਅਜੇ 4:45 ਹੋਏ ਨੇ ਤੇ ਢੋਲ ਪਾਉਣਾ ਕਰ ਵੀ ਦਿੱਤਾ।
ਲੈ ਸਾਲੀਆਂ ਆ ਦੇਖੀ, Party ਹੈ 15 ਲੱਖ ਦੀ ਤੇ ਆ ਰਿਹਾ ਗੰਢਾ।
ਆਂਦਾ ਪਿਆ ਜੀ।
ਮਾੜੀ ਮੋਟੀ ਤੇ ਕਰੋ ਯਾਰ।
ਨਹੀਂ ਨਹੀਂ ਭਾਜੀ, ਤੁਹਾਨੂੰ ਤਾਂ ਬੱਕਰੇ ਨਾਲ ਨਾ ਬੰਨ ਦਿਆਂਗੇ।
ਬੱਕਰੇ ਨਾਲ ਮੈਂ ਮੂੰਹ ਮਾਰੀ ਜਾ।
ਉਂਗਲ ਨਾਲ ਖਾਈ ਦੇ ਬੱਕਰੇ ਰੋਟੀ ਖਾਂਦੇ।
ਬੱਕਰੇ ਖਾਣਾ ਤੇ ਕੰਨ ਕੁੰਨ ਖਾ ਲਿਆ ਜੇ ਬੱਕਰੇ ਦੇ।
ਠੀਕ ਹੈ, ਠੀਕ ਹੈ।
ਉੱਪਰ ਨਹੀਂ ਜਾਣਾ ਭਾਜੀ।
ਓਹੋ
ਜੀ।
ਮੈਨੂੰ ਵੀ ਵਾੜ ਲਿਓ।
ਤੁਸੀਂ ਨਹੀਂ ਮਾਰ ਕੇ ਦੋ।
ਕਿੰਨਵਾਂ ਗੇੜਾ ਲਿਫਟ ਤੇ, ਸੱਚੀ ਦੱਸੀ?
ਤੀਜਾ।
ਤੀਜਾ।
ਤੀਜਾ ਹੋ ਗਿਆ।
ਉਹ ਤੀਜੇ ਫਲੋਰ ਤੇ ਜਾਣਾ, ਤੀਜਾ ਗੇੜਾ।
ਅੱਛਾ, ਦੱਬਤਾ।
ਦੱਬਦਾ ਅੱਗੇ ਨਾ ਫਲੋਰ ਤੇ ਨਾ ਰਹੀਏ।
ਪਹਿਲਾਂ ਕੀ ਹੋਇਆ ਸੀ? ਇੱਥੋਂ ਨਾ ਇਹਨੂੰ ਕਲੋਜ਼ ਕਰਕੇ ਤੇ ਆਰਾਮ ਨਾਲ ਗੱਲਾਂ ਮਾਰੀ ਗਏ 10-15 ਮਿੰਟ।
ਉਹ ਦੱਬੇ ਨਹੀਂ।
ਤਿੰਨ
ਬੱਲੇ ਇਹਦਾ ਬਟਨ,
ਲਿਫਟ ਨਹੀਂ ਥੱਲੇ ਜਾਂਦੀ।
ਲਿਫਟ ਵਾਲਾ ਬਟਨ ਦੱਬੇ ਹੀ ਨਹੀਂ ਕਿਸੇ ਨੇ।
ਲਿਫਟ ਦਾ ਬਟਨ ਕਿਸੇ ਨੇ ਵੀ ਨਹੀਂ ਦੱਬਿਆ, ਕਿਸੇ ਨੇ ਵੀ ਨਹੀਂ ਦੱਬਿਆ, ਕਿਸੇ ਨੇ ਵੀ ਨਹੀਂ ਦੱਬਿਆ, ਬਾਹਰੋਂ ਵੀ ਨਹੀਂ ਕਿਸੇ ਨੇ ਦੱਬਿਆ
ਗੱਲਾਂ ਮਾਰੀ ਗਏ, ਕਹਿੰਦੇ ਸਾਲੀ ਰੋਕ ਗਈ ਹੈ। ਹਾਂ, ਤੇ ਮੈਨੂੰ ਲੱਗਦਾ ਨਾ ਨਾ ਕਰਦੇ 10-15 ਮਿੰਟ ਐਂ ਖੜੇ ਰਹੇ ਨਾ।
ਜੀ।
ਤੇ ਹੁਣ ਆਪਾਂ 3 ਨੰਬਰ ਤੇ ਆ ਗਏ ਆ, ਬਾਅਦ ਚ ਕਰਦੇ ਆ ਗੱਲਬਾਤ। ਓਏ ਸੰਡਵਾ, ਤੈਨੂੰ ਡੰਗਰ ਵਾਜਾਂ ਮਾਰ ਦੇਣੀ ਓਏ, ਇਹਨੂੰ ਡੰਗਰ ਵਾਜਾਂ ਮਾਰ ਦੇਣੇ ਵੇ।
ਵਾਹ, ਠੀਕ ਆ ਗਿਆ ਆ ਤਾਰਾਂ
ਉਹੀ ਕਾਲੀ ਹੈ।
ਚਲਾ, ਕੀ ਹੋ ਗਿਆ ਈ?
ਓਏ ਆ ਕੂਸਾ ਭੈਣ ਦਾ ਲੋੜਾ
ਆਪਾਂ ਨੂੰ ਕਿਹੜਾ ਕਾਲੀ ਹੈ?
ਹਾਂ, ਹੌਲੀ ਚਲਾ, ਹੌਲੀ।
ਹੌਲੀ ਚਲਾਉਂਦਾ, ਫੋਨ ਫੜਿਆ ਹੱਥ 'ਚ।
ਅਸੀਂ ਆ ਗਏ ਹਾਂ ਸਮਾਣੇ ਤੇ ਸਮਾਂ ਹੋ ਗਿਆ ਰਾਤ ਦੇ 8:30 ਦਾ, ਹਨਾ?
ਹਾਂ, 8:30।
8:30 ਵਜੇ ਸਮਾਣੇ ਆ। Party ਪੂਰਟੀ ਚੱਲਦੇ ਆ, ਟਾਈਮ ਲੱਗ ਗਿਆ ਕਿਉਂਕਿ ਸਾਡੇ ਸੰਧੂ ਵਾਲ Party ਸੀ ਅੱਜ ਦੀ ਸਮਾਣੇ 'ਚ। ਹੁਣ ਜਾਵਾਂਗੇ ਪਾਤੜਾਂ ਤੇ ਪਾਤੜਾਂ ਤੋਂ ਬਾਅਦ ਦਤਾਲ। ਜੇ ਸਮਾਂ ਲੱਗਿਆ ਨਵੇਂ ਗੋ, ਨਹੀਂ ਤੇ ਕੱਲ ਨਵੇਂ ਗੋ। ਚੱਲਦੇ ਹਾਂ ਹੁਣ ਪਹਿਲਾਂ ਸਮਾਣੇ ਤੋਂ ਪਾਤੜਾਂ। ਗੱਡੀ ਦੇ ਵਿੱਚ ਅਸੀਂ ਤਿੰਨ ਬੰਦੇ, ਇਹ ਡਰਾਈਵਰ, ਇੱਕ ਕਨੈਕਟਰ, ਪਿੱਛੇ ਮਾਲਕ,
ਨਾ ਨਾ ਭਰਾ, ਆਪਾਂ ਤਾਂ ਨਿਮਾਣੇ ਜਿਹੇ ਬੰਦੇ ਹਾਂ।
ਹੈਨਾ?
ਮਾਲਕ ਆਪਣੀ ਹੈ ਗੱਡੀ ਦਾ।
ਨਾ ਨਾ, ਆਪਾਂ ਤਾਂ ਨਿਮਾਣੇ, ਜਿਹੜਾ ਬੰਦਾ ਸਟੀਅਰਿੰਗ ਤੇ ਬੈਠਾ ਸਮਝੋ ਮਾਲਕ ਉਹ ਹੈ, ਉਹਨੇ ਲੈ ਕੇ ਜਾਣਾ ਹੈ।
ਅੱਜ ਇੱਕ ਬੜੀ ਵੱਡੀ Party ਕਰਨ ਗਏ ਸੀ। ਚਲੋ ਥੋੜਾ ਜਿਹਾ ਕੰਮ ਰਹਿ ਗਿਆ ਇੰਨਾ ਕੁ, ਸ਼ਾਇਦ ਸੋਮਵਾਰ ਸ਼ਾਮ ਤੱਕ ਬਣ ਜੇਗੀ, ਉਹ ਵੀ ਤੁਹਾਨੂੰ ਦਿਖਾਵਾਂਗੇ।
ਪਰ ਪੈਂਡਿੰਗ ਚ ਰਹਿ ਗਈ।
ਇੱਕ ਸਰਪ੍ਰਾਈਜ਼ ਹੈ ਬੜਾ ਵੱਡਾ।
ਇਹ ਸੁਰਿੰਦਰ ਵਾਲਿਆਂ ਦੇ ਇੰਚੀ ਟੇਪ ਚੋਂ ਇੱਕ ਇੰਚਾਂ ਦੇ ਵਿੱਚੋਂ ਸੈਂਟੀਮੀਟਰ ਰਹਿ ਗਿਆ।
ਜਿਹੜੇ ਸੁਰਿੰਦਰ ਹਰੀ ਇਹ ਉਹ ਕੱਢਦੇ ਨੇ ਨਾ ਪੈਰਾਮੀਟਰ ਜਿਹਾ, ਉਹਦੇ ਵਿੱਚੋਂ ਕਹਿੰਦੇ ਪਹਿਲਾਂ ਇੰਚ ਨਿਕਲ ਨਾ, ਸਭ ਤੋਂ ਪਹਿਲਾਂ ਫੁੱਟ ਨਿਕਲਦੇ ਨੇ, ਫੁੱਟ ਚੋਂ ਫਿਰ ਇੰਚ, ਫਿਰ ਉਹ ਸੈਂਟੀਮੀਟਰ, ਫਿਰ ਉਹ ਕਿਹੜੇ ਹੁੰਦੇ ਨੇ ਟੈਰਾ ਸੈਂਟੀਮੀਟਰ ਨਿੱਕੇ ਨਿੱਕੇ ਜਿਹੇ, ਇੰਨਾ ਕੁ ਰਹਿ ਗਿਆ ਬਸ, ਉਹ ਵੀ ਕੱਢ ਦਾਂਗੇ ਤੇ Party ਆਪਣੀ ਪੱਕੀ ਆ ਸੋਮਵਾਰ ਸ਼ਾਮ ਨੂੰ।
ਹਾਂ, ਨਿੱਕੇ ਨਿੱਕੇ। ਕੱਲ ਨੂੰ ਕੱਢ ਦਾਂਗੇ ਵੀਰੇ,
ਕੱਲ ਨੂੰ ਕੁਝ ਪੜੈਂਸੀਆਂ ਨੇ ਜਿਹੜੀਆਂ ਕਲੀਅਰ ਕਰ ਲਾਂਗੇ ਛੋਟੀਆਂ ਛੋਟੀਆਂ। Party ਕਰਾਂਗੇ ਸੋਮਵਾਰ ਨੂੰ, ਉਹਦੀ ਸਰਪ੍ਰਾਈਜ਼ ਤੁਹਾਨੂੰ ਸੋਮਵਾਰ ਦਿਖਾਵਾਂਗੇ, ਬੜਾ ਵੱਡਾ ਸਰਪ੍ਰਾਈਜ਼ ਹੈ।
ਇਸੇ ਗੱਡੀ 'ਚ ਫੇਰ ਮਿਲਾਂਗੇ ਤੁਹਾਨੂੰ।
ਹਾਂ, ਇਸੇ ਗੱਡੀ 'ਚ ਫਿਰ ਮਿਲਾਂਗੇ। ਤੇ ਸੰਧੂ ਸਾਹਿਬ ਦੀ Party ਹੋ ਗਈ ਕੰਪਲੀਟ ਤੇ ਹੁਣ ਅੱਗੇ ਦਿੰਦੇ ਵਾਲੀ ਸ਼ੁਰੂ ਹੋ ਗਈ ਹੈ
ਹਾਂ, ਅੱਗੋਂ ਬਲੈਕ
ਘੱਗੇ ਤੋਂ ਬਾਅਦ।
ਘੱਗੇ ਤੋਂ ਬਾਅਦ।
ਡਾਊਨ ਸ਼ੁਰੂ ਹੋ ਗਿਆ।
ਅੱਛਾ, ਇੱਕ ਗੱਲ ਹੋਰ ਹੈ ਕਿ ਸਾਨੂੰ 1 2 3 ਪਾਲਾ, ਰੋਬਿਨ, ਸੁਰਿੰਦਰ, ਤਿੰਨ ਜਣੇ ਸਾਨੂੰ ਹੋਰ ਉਡੀਕੀ ਜਾਂਦੇ ਨੇ ਅਜੇ। Party ਸ਼ਾਇਦ ਲੰਬੀ ਵੀ ਚੱਲ ਜੇ, ਪਰ ਫਿਲਹਾਲ ਲਈ ਅਸੀਂ ਇਹ ਕਹਿੰਦੇ ਆ ਕਿ ਕਹਿੰਦਾ ਸੈਟਿੰਗ ਬਾਹਲੀ ਹੋ ਗਈ ਸੀ, ਭੁੱਲ ਚੁੱਕ ਮਾਫ ਕਰੀਂ ਮਟਿਆਰੇ। ਬਈ ਅਰਜਨ ਦੇ ਬਾਈ ਗਾਣੇ ਕੀ ਗਾਣੇ ਆਏ ਨੇ ਨਾ। ਇੱਥੇ ਵੀ ਅਰਜਨ ਚੱਲੀ ਜਾਂਦਾ। ਜਿੱਦਣ ਦੇ ਅਰਜਨ ਦੀ ਟੇਪ ਆਈ ਆ, ਅਸੀਂ ਬਈ ਅਰਜਨ ਹੀ ਸੁਣੀ ਜਾਂਦੇ ਆ, ਪਰ ਸਾਲਾ ਹਾਂ, ਇੱਕ ਸਤਿੰਦਰ ਦੇ
ਅਰਜਨ ਤੇ ਸਤਿੰਦਰ ਬਈ। ਮੋਸਟ ਫੇਵਰੇਟ ਬੰਦਾ ਸਤਿੰਦਰ ਆ। ਜੋ ਉਹਦੇ ਪੰਜੇ ਗਾਣੇ ਆਏ ਨੇ ਬਹੁਤ ਸੋਹਣੇ ਨੇ।
ਸਤਿੰਦਰ ਦੇ ਗਾਣੇ ਵੀ ਬੜੇ ਸੋਹਣੇ ਨੇ।
ਸੋਹਣੇ ਗਾਣੇ ਨੇ।
ਪਰ ਜਿਹੜੇ ਇਹਦੇ 18 19 ਗਾਣੇ ਆਏ ਨੇ ਅਰਜਨ ਦੇ, ਨਾ ਤਾਂ ਪੂਰੇ ਸੁਣੇ ਨੇ, ਨਾ ਹੀ ਸਾਲੀ ਸਮਝ ਲੱਗੀ ਹੈ। ਦੁਬਾਰੇ ਦੁਬਾਰੇ ਸੁਣ ਕੇ ਸਾਲੇ ਪਿਛਲੇ ਭੁੱਲ ਜਾਂਦੇ ਨੇ, ਅਗਲੇ ਯਾਦ ਨਹੀਂ ਰਹਿੰਦੇ ਨਾ, ਐਵੇਂ ਜਿਹਾ ਚੱਲੀ ਜਾਂਦਾ। ਹਜੇ ਪਤਾ ਹੀ ਨਹੀਂ ਲੱਗਿਆ ਵੀ ਸਾਲੇ
ਬਈ ਉਹ ਦਿਲ ਟੁੱਟੇ ਵਾਲੇ ਬੰਦੇ ਸਮਝ ਸਕਦੇ ਨੇ, ਆਪਣਾ ਦਿਲ ਟੁੱਟਾ ਨਹੀਂ ਹੈਗਾ, ਆਪਣਾ ਸਾਫ ਤੇ।
ਅਸੀਂ ਚੱਲੋ ਮੂਡ ਵਾਲੇ ਆ ਸਾਰੇ। ਹਾਂ, ਦਿਲ ਟੁੱਟਿਆ ਇੱਧਰ ਮਾੜਾ ਮੋਟਾ ਹੋ ਸਕਦਾ।
ਨਾ ਨਾ, ਬਿਲਕੁਲ ਵੀ ਨਹੀਂ ਹੈ ਨਾ।
ਹਾਂ, ਸਿਰਾ ਚੱਲ ਮੂਡ ਆਇਆ।
ਘਰੋਂ ਦੁਖੀ ਬੰਦਾ।
ਹਾਂ ਮੈਂਬਰਾ।
ਕਿੱਦਾਂ?
ਵਧੀਆ। ਹੜ੍ਹ ਤੇ ਨਹੀਂ ਆ ਰਿਹਾ?
ਨਹੀਂ ਨਹੀਂ, ਅਜੇ ਤੇ ਹੜ੍ਹ ਨਹੀਂ ਆਇਆ, ਆ ਸਕਦਾ।
ਰਿਪੋਰਟ ਕੀ ਹੈ ਪਿੱਛੇ ਦੀ?
ਪਿੱਛੇ ਦੀ ਰਿਪੋਰਟ ਪਾਣੀ ਵਾਲੀ ਬਾਹਰ ਤਾਂ ਕਿਸੇ ਪਾਸੋਂ ਨਹੀਂ ਨਿਕਲਿਆ ਘੱਗਰ ਚੋਂ।
ਇਹ ਆ ਸਾਡੀ ਗੋਲੀ ਤੇ ਇਹ ਸਾਡਾ ਗੋਲੂ।
ਹਾਂਜੀ ਹਾਂਜੀ।
ਇਹਦਾ ਨਾਂ ਗੋਲੂ ਨਹੀਂ ਹੈਗਾ ਨਾਲੇ, ਹਨਾ? ਇਹਦਾ ਨਾਂ
ਓ ਯਾਰ, ਇਹਨਾਂ ਨੇ ਮੇਰਾ ਫਲੈਕਸ ਤੇ ਗਲਤੀ ਨਾਲ ਲਗਾਇਆ ਇਹਨਾਂ ਨੇ।
ਹਾਂ, ਉਹ ਗੋਲੂ ਕਿੱਥੇ ਲਿਖਾਇਆ ਓਏ?
ਇਹਨੇ ਲਗਾਇਆ ਭਾਜੀ ਇਹਨੇ।
ਉਹ ਤੈਨੂੰ ਪਤਾ ਨਹੀਂ ਮੁੰਡੇ ਦਾ ਨਾਂ ਕੀ ਹੈ?
ਉਹ ਯਾਰ, ਘਰੇ ਵੀ ਮੈਨੂੰ ਗੋਲੂ ਗੋਲੂ ਕਹਿ ਕੇ ਛੇੜਦੇ।
ਹਾਂ ਓਏ, ਭੁੱਲ ਗਿਆ ਹੁਣ। ਦੱਸੀ ਮੁੰਡੇ ਦਾ ਨਾਂ ਕੀ, ਤੈਨੂੰ ਪਤਾ ਨਹੀਂ ਹੈਗਾ? ਕੀ ਨਾਮ ਹੈ ਇਹਦਾ?
ਸੁਰਿੰਦਰ।
ਨਾ ਤੂੰ ਗੋਲੂ ਕਿਉਂ ਲਿਖਾਇਆ ਫਿਰ ਯਾਰ? ਪੀਣੀ ਮਾੜੀ ਨਹੀਂ, ਪੀ ਕੇ ਖੰਡਾਣੀ ਮਾੜੀ ਹੈ।
ਇਹ ਤਾਂ ਗੱਲ ਭਾਈ 100% ਤੁਹਾਡੀ ਸਹੀ ਗੱਲ ਹੈ।
ਕਿੰਨੇ ਪੀਤੇ ਨੇ ਫਿਰ ਦੱਸ?
ਨਹੀਂ, ਆਪਾਂ ਨਹੀਂ ਪੀਤੇ।
15ਵੇਂ ਦਿਨ ਦੇ ਵਿੱਚ ਆਪਾਂ ਸਿਰਫ Party ਸ਼ਾਰਟੀ ਤੇ ਪਟਿਆਲੇ ਦੀ ਗੇੜੀ ਦਿਖਾਈ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ।
ਇਹ ਭਤੀਜ ਹੈ, ਇਹਨੂੰ ਮੈਂ ਕਿਹਾ ਵਿਆਹ ਦੇ ਵਿੱਚ ਦੋ ਬੰਦੇ ਗਾਹ ਪਾਉਂਦੇ ਨੇ, ਇੱਕ ਫੁੱਫੜ, ਦੂਜਾ ਦੱਸੋ ਕਿਹੜਾ? ਹਾਂ, ਜਵਾਈ। ਜਿਹੜਾ ਫੁੱਫੜ ਉਹਦਾ ਦਰਜਾ ਥੋੜਾ ਵੱਡਾ ਹੋ ਜਾਂਦਾ ਹੈ, ਜਵਾਈ ਵਾਲਾ ਥੋੜਾ ਛੋਟਾ ਹੁੰਦਾ ਹੈ। ਇਹ ਬੰਦੇ ਦੇ ਅਸੀਂ ਬੈਂਕ ਗਏ ਅੱਜ, ਇਹਨੇ ਨਾ ਤੇ ਪਾਣੀ ਪੁੱਛਿਆ, ਨਾ ਇਹਨੇ ਚਾਹ ਪੁੱਛੀ ਏ, ਨਾ ਇਹ ਪੁੱਛਿਆ ਕਿੱਧਰੋਂ ਆਏ ਹੋ, ਕਿੱਧਰ ਜਾਣਾ ਹੈ।
ਬੇਸ਼ਰਮੀ ਲੈਵਲ, ਪ੍ਰੋ ਲੈਵਲ।
ਮੈਂ ਬੈਠਾ, ਮੈਂ ਕਿਹਾ ਵੀ ਕਾਊਂਟਰ ਖੋਲ ਕੇ ਮੈਂ ਕਿਹਾ ਆਓ ਬੈਠੋ ਇੱਥੋਂ। ਉਹ ਭੱਜ ਕੇ ਪਰਾਂ ਜਾ ਕੇ ਗਾਹਕਾਂ ਵਾਲੇ ਤੇ ਬਹਿ ਗਿਆ ਪਰਾਂ ਪਿੱਛੇ ਕਸਟਮਰ ਵਾਲੇ ਤੇ, ਕਹਿੰਦਾ ਨਹੀਂ ਨਹੀਂ ਨਹੀਂ।
ਨਹੀਂ, ਫਿਰ ਤੂੰ ਦੋ ਵਾਰੀ ਆਇਆ, ਤੇਰਾ ਮਤਲਬ ਨਹੀਂ ਬਣਦਾ। ਫੁੱਫੜ ਕੋਈ ਪਾਣੀ, ਕੋਈ ਚਾਹ, ਕੋਈ ਤੱਤਾ, ਕੋਈ ਠੰਡਾ।
ਅਸੀਂ ਸੀਟ ਛਡਾਤੀ, ਮੈਂ ਮੇਨ, ਮੈਂ ਕਿਹਾ ਵੀ ਇੱਥੇ, ਕਹਿੰਦਾ ਨਹੀਂ ਮੈਂ ਪਰਾਂ ਬਹਿਣਾ, ਹੁਣ ਦੱਸ ਕੀ ਕਰੀਏ।
ਇੱਕ ਆਹ ਸਾਲੀਆਂ ਮੁੱਛਾਂ ਕਿਹਨੂੰ ਵੇਖ ਕੇ ਕਟਾਈਆਂ ਨੀ? ਤੇਰੀਆਂ ਮੁੱਛਾਂ ਦਾ ਪ੍ਰੋ ਲੈਵਲ ਤੇ।
ਇਹਦਾ ਕੀ ਗਵਾਚ ਗਿਆ ਹੈ?
ਇਹਨੂੰ ਬਾਅਦ ਦੱਸਦਾ।
ਇਹ ਇੰਸਪਾਇਰ ਹੋਇਆ।
ਬੋਲੀ।
ਮੁੱਛਾਂ ਬਸ ਹੁਣ ਥੋੜਾ ਜਿਹਾ ਮਲਵਈ ਟੱਚ ਜਿਹਾ ਆਉਣ ਲੱਗ ਗਿਆ ਨਾ, ਉਹਦੇ ਕਰਕੇ ਹੁਣ।
ਆਹ ਗੱਲ ਸਹੀ ਕਹੀ ਆ, ਆਹ ਗੱਲ ਸਹੀ ਕਹੀ ਇਹਨੇ।
ਨਾ ਨਾ ਨਾ,
ਵੀ ਤੂੰ ਪੈਸੇ ਰੱਖ ਸੇਵਿੰਗ ਚ ਪਵਾ ਕੇ।
ਫਿਰ ਤੂੰ ਸਾਡੇ ਕੋਲ ਲੈ ਕੇ ਤੇ ਰੱਖਦਾ ਕੁਛ ਵੀ ਜੇ ਕੱਲ ਨੂੰ ਤੈਨੂੰ ਪੈਸੇ ਦੀ ਲੋੜ ਪਈ ਕਿਵੇਂ
ਮੈਂ 2 ਮਿੰਟ ਚ ਪਾ ਦੇਣਾ ਦੇ ਖਾਤੇ 'ਚ।
ਇਹ ਬੰਦਾ ਬੈਂਕ 'ਚ ਲੱਗਿਆ ਜਿਹਨੂੰ ਐ ਨਹੀਂ ਪਤਾ ਵੀ ਪੇਮੈਂਟ ਦੀ ਲੋੜ ਪੈਣੀ ਹੈ।
ਤੂੰ ਆਇਆ ਕਰੇ ਫੜਾ ਜਾਈ ਐਫਡੀ ਲੈ ਕੇ ਕਿਸੇ ਦੀ ਐਵੇਂ ਜਾਂ ਤੜਵਾ ਕੇ ਜਾਂ ਭੈਣ ਤੋਂ ਪਵਾ ਕੇ ਵਿਖਾ ਦੀ ਮੈਨੂੰ, ਜੇ ਮੈਂ ਨੀਵੇਂ ਥਾਂ ਤੋਂ ਲੰਘ ਜਾਂਗਾ ਲੱਤ ਥੱਲੇ।
ਨਹੀਂ, ਕਾਹਦੀ ਐਫਡੀ?
ਚੁੱਪ ਕਰ ਤੂੰ, ਬੰਦ ਕਰ।
ਹੋਰ ਕੀ ਮੈਂ ਤੁਹਾਨੂੰ
ਵਧਾਈਆਂ ਕਾਹਦੀਆਂ? ਕਾਹਦੀਆਂ ਵਧਾਈਆਂ?
ਕਾਲੀ Scorpio ਦੀ ਭਾਜੀ। ਨਹੀਂ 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 ਨਹੀਂ, ਕਾਲੀ ਨਾਗਣੀ ਦੀਆਂ ਭਾਜੀ, ਕਾਲੀ ਨਾਗਣੀ ਦੀਆਂ।
ਇੱਕ ਹੋਰ।
ਬਹੁਤ ਚਰਚੇ ਦੇ ਵਿੱਚ ਹੈ ਇਹ ਮੁੰਡਾ, ਬਹੁਤ ਚਰਚੇ ਦੇ ਵਿੱਚ ਹੈ ਦਤਾਲ ਪਿੰਡ ਦੇ ਵਿੱਚ। ਨਿੱਤ ਨਵੀਆਂ ਚੀਜ਼ਾਂ ਲਿਆ ਰਿਹਾ, ਚਰਚੇ ਕਰਾ ਰੱਖੇ ਮੁੰਡੇ ਨੇ ਭਾਜੀ ਬਹੁਤ ਜ਼ਿਆਦਾ। ਮੇਰੇ ਚਰਚੇ ਹਾਈਡ ਰੱਖੋ।
ਚਰਚੇ ਤੇਰੇ ਵੀ ਮੂਣਕ ਤੱਕ ਬਹੁਤ ਨੇ।
ਉਹ ਭਾਜੀ ਹੁਣ ਕਿਤੇ ਬਹੁਤ ਛੋਟੀ ਚੀਜ਼ ਆ, ਹੁਣ ਤੇ ਚੰਡੀਗੜ੍ਹ ਤੱਕ ਹੋ ਗਏ ਚਰਚੇ ਤੇ।
ਮੰਨ ਗਿਆ, ਚੰਡੀਗੜ੍ਹ ਵਾਲੀ ਚੀਜ਼ ਹੈ ਨਾ।
ਨਹੀਂ ਭਾਜੀ, ਮੈਂ ਨਾ ਹਰੇਕ ਜ਼ਿਲ੍ਹੇ 'ਚ, ਹਰੇਕ ਸ਼ਹਿਰ 'ਚ ਹੁਣ ਮੇਰੇ ਚਰਚੇ।
ਚੰਡੀਗੜ੍ਹ ਚ
ਨਹੀਂ ਨਹੀਂ, ਉਧਰ ਨਹੀਂ ਕੋਈ ਹੱਲੇ ਹੈਗਾ।
ਥੋੜਾ ਥੋੜਾ ਮੰਨ ਗਿਆ, ਬਾਕੀ ਆਪਾਂ ਬਣਾ ਲੈਣਾ ਹੈ।
ਲੜ ਪੈਣੀ ਓਏ ਸਮਰ, ਲੜ ਪੈਣੀ।
ਚੰਨਾ ਗੁੜ ਦੀ ਰੋੜੀ।